ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਸੰਗਤ ਜੀ ਬਹੁਤ ਹੀ ਦੁਖਦਾਈ ਜਿਹੜੀ ਖਬਰ ਪਿੰਡ ਬਡਾਲਾ ਫਿਰੋਜ਼ਪੁਰ ਤੋਂ ਜਿਹੜੀ ਕਿ ਅੱਜ ਸ਼ਾਮ ਤਕਰੀਬਨ 2:30 ਵਜੇ ਜਿਹੜੀ ਗੁਰਦੁਆਰੇ ਸਾਹਿਬ ਵਿੱਚ ਵਿਆਦਵੀ ਦੀ ਖਬਰ ਆਈ ਆ ਜਿਸ ਵਿੱਚ ਇੱਕ ਥੋ ਪਿੰਡ ਤੋਂ ਗੁਰਦੁਆਰੇ ਤੋਂ ਥੋੜੀ ਦੂਰ ਜਿਹਦਾ ਘਰ ਸੀਗਾ ਤੇ ਪਰਿਵਾਰ ਵਾਲੇ ਕਹਿ ਰਹੇ ਕਿ ਮੰਦ ਬੁੱਧੀ ਆ ਪਰ ਸੰਗਤ ਜੀ ਹਰੇਕ ਵਾਰੀ ਜਿਹੜਾ ਵੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਅਦਬੀ ਕਰ ਦਿੰਦਾ ਤੇ ਬਾਅਦ ਚ ਉਹ ਪ੍ਰਸ਼ਾਸਨ ਤੇ ਉਹਦੇ ਘਰ ਦੇ ਮੰਦ ਬੁੱਧੀ ਦੱਸ ਦਿੰਦੇ ਆ ਅੱਜ ਤੱਕ ਤੁਸੀਂ ਸਾਨੂੰ ਇਹ ਦੱਸੋ ਕਿ ਕਦੀ ਕੋਈ ਥਾਣੇ ਵਿੱਚ ਜਾਂ ਕਿਸੇ ਦੁਕਾਨ ਵਿੱਚ ਲੁੱਟਮਾਰ ਕੀਤੀ ਹੋਵੇ ਜਾਂ ਐੜੜੇ ਜਿਹੜੇ ਖੰਭੇ ਲੱਗੇ ਆ ਬਿਜਲੀ ਦੇ ਕਦੀ ਮੰਦ ਬੁੱਧੀ ਨੇ ਉੱਥੇ ਹੱਥ ਲਾਇਆ ਹੋਵੇ ਸੰਗਤ ਜੀ ਇਹ ਜਾਣ ਕੇ ਤੱਕ ਕੇ ਜਿਹੜੀ ਪੰਜਾਬ ਦੇ ਵਿੱਚ ਮਹੀਨੇ 'ਚ ਇੱਕ ਇੱਕ ਦੋ ਦੋ ਬੇਅਦਮੀਆਂ ਜਿਹੜੀਆਂ ਹੋ ਰਹੀਆਂ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਸੋ ਸੰਗਤ ਜੀ ਇੱਥੇ ਵੀ ਜਿਹੜਾ ਗੁਰਦੁਆਰੇ ਸਾਹਿਬ ਵਿੱਚ ਅੱਜ ਜਿਹੜਾ ਮੰਦਬੁੱਧੀ ਸੀਗਾ ਕਹਿਣ ਪਿੰਡ ਵਾਲੇ ਮੰਦਬੁੱਧੀ ਕਹਿ ਰਹੇ ਪਰ ਮੰਦਬੁੱਧੀ ਹੈ ਨਹੀਂ ਸੀ ਉਸ ਬੰਦੇ ਨੇ ਇਸ ਗੁਰੂ ਘਰ ਵਿੱਚੋਂ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲਾਂ ਅੱਗੋਂ ਸਿੱਦੇ ਗੁਰੂ ਘਰ ਵਿੱਚ ਜਾਂਦਾ ਆ ਉੱਥੋਂ ਜਿਹੜਾ ਅੰਗ ਪਾੜ ਕੇ ਇੱਕ ਅੰਗ ਫਾੜ ਕੇ ਇਥੋਂ ਜਦੋਂ ਬਾਹਰ ਦੇਖਦਾ ਆ ਬਾਹਰ ਜਾਂਦਾ ਆ ਤੇ ਸੰਗਤ ਜੀ ਸੇਵਾਦਾਰ ਉਹਨੂੰ ਦੇਖਦੇ ਆ ਤੇ ਹੱਥ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਇੱਕ ਫਾੜਿਆ ਹੋਇਆ ਸੀਗਾ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੇ ਗ੍ਰੰਥੀ ਸਿੰਘ ਨੇ ਅੰਦਰ ਲੈ ਕੇ ਜਦੋਂ ਦਿਖਾਇਆ ਉਹਨੂੰ ਵੀ ਕੀ ਗੱਲ ਹੋਈ ਤੂੰ ਅੰਗ ਕਿੱਥੋਂ ਲਿਆ ਕੇ ਆ ਮਹਾਰਾਤਾ ਤੇ ਮਹਾਰਾ ਦੇ ਰਮਾਲੇ ਸਾਹਿਬ ਜਿਹੜੇ ਉੱਤੋਂ ਚੱਕੇ ਹੋਏ ਸੀਗੇ ਤੇ ਉੱਥੇ ਜਦੋਂ ਦੇਖਿਆ ਤੇ ਉਹਦਾ ਅੰਗ ਜਿਹੜਾ ਫਾਟਾ ਪਿਆ ਸੀਗਾ ਤੇ ਸੰਗਤ ਜੀ ਜਦੋਂ ਉਹਨਾਂ ਨੇ ਬਾਹਰ ਲਿਆਂਦਾ ਤੇ ਸੰਗਤ ਕੋ ਫੇਨ ਨਹੀਂ ਰਿਹਾ ਜਸਾ ਦਾ ਕਿਉਂਕਿ ਤੁਹਾਨੂੰ ਪਤਾ ਹੈ ਸੰਗਤ ਜੀ ਪੰਜਾਬ ਦੇ ਵਿੱਚ ਬਹੁਤ ਜਿਹੜੇ ਸਿੱਖ ਦੁਖੀ ਹੋ ਗਏ ਆ ਚੀਜ਼ਾਂ ਤੋਂ ਵੀ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬਿਜਾਦਵੀ ਕਿਤੇ ਕੋਈ ਭਲੇਟੇ ਨਾਂਗ ਪਾੜ ਜਾਂਦਾ ਕੋਤੇ ਕੋਈ ਉਧੇ ਪਾੜ ਜਾਂਦਾ ਤੇ ਇੱਥੇ ਵੀ ਜਿਹੜੀ ਉਸ ਇਨਸਾਨ ਨੇ ਉਹ ਬੰਦੇ ਨੇ ਜਿਹੜਾ ਦੁਸ਼ਟ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਿਜਾਦਵੀ ਕੀਤੀ ਫਿਰ ਸੰਗਤ ਵੱਲੋਂ ਇੱਥੇ ਸੋਦਾ ਲਾ ਦਿੱਤਾ ਗਿਆ ਤੇ ਸੰਗਤ ਜੀ ਉਹਦੇ ਮੂੰਹ ਵਿੱਚ ਇੱਕ ਲਬਜ ਜਿਹੜਾ ਨਿਕਲ ਰਿਹਾ ਸੀਗਾ ਤਹ ਪ੍ਰਭੂ ਜਿਹੜਾ ਪ੍ਰਭੂ ਸ਼ਬਦ ਦਾ ਉਹ ਕਿਤੇ ਨਾ ਕਿਤੇ ਸਾਈ ਧਰਮ ਨਾਲ ਇਸ਼ਾਰਾ ਦੇ ਰਿਹਾ ਕਿਉਂਕਿ ਇਸਾਈ ਧਰਮ ਵਿੱਚ ਜਿਸੂ ਪ੍ਰਭੂ ਉਹਨਾਂ ਵਿੱਚ ਬੋਲਿਆ ਜਾਂਦਾ ਇੱਥੇ ਵੀ ਉਹ ਚੀਜ਼ ਜਿਹੜੀ ਉਹਨੇ ਬੋਲਿਆ ਗਿਆ ਆ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਰੂਰ ਇਸ ਵਿੱਚ ਇਹ ਦੇਖਿਆ ਜਾਵੇ ਤੇ ਹੋਰ ਸਿੱਖਾਂ ਕੋਲ ਹੈ ਹੈ ਹੀ ਕੁਛ ਨਹੀਂ ਸਿਰਫ ਸੋਧਾ ਹੀ ला ਸਕਦੇ ਆ ਤੋਂ ਜਿਹੜਾ ਕਾਰਵਾਈ ਕੀਤੀ ਸੀ ਉਹ ਸਿੱਖਾਂ ਨੇ ਜਿਹੜੇ ਹੱਥ ਆਈ ਉਹ ਕਰ ਦਿੱਤੀ ਗਈ ਆ ਤੋਂ ਸੰਗਤ ਜੀ ਸਵੇਰੇ ਇੱਥੇ ਤੁਸੀਂ ਜ਼ਰੂਰ ਸੰਗਤ ਪਹੁੰਚਣਾ ਕਿਉਂਕਿ ਜਿਹੜਾ ਨੇ ਇਹ ਸੌਦਾ ਲਾਇਆ ਆ ਆਪਾਂ ਉਹਦੇ ਹੱਕ ਵਿੱਚ ਆਈਏ ਕਿਉਂਕਿ ਜਦੋਂ ਸਾਰੀ ਸੰਗਤ ਕਹਿੰਦੀ ਆ ਭੀਜੀ ਸੌਦਾ ਲਾ ਦਿਓ ਫਰਾਨਾ ਕਰ ਦਿਓ ਜਿਹਦੇ ਸੌਦਾ ਲਾ ਦਿੱਤਾ ਗਿਆ ਸਾਰੀ ਸੰਗਤ ਨੂੰ ਬੇਨਤੀ ਆ ਕਿ ਜ਼ਰੂਰ ਉਹਨਾਂ ਦਾ ਪਾਸਾ ਦੇਈਏ ਉਹਨਾਂ ਦੀ ਕੋਈ ਵੀ ਜਿਹੜੀ ਗ੍ਰਿਫਤਾਰੀ ਨਾ ਪੈਣ ਦਈਏ ਤੇ ਨਾ ਹੀ ਉਹਨਾਂ ਦਾ ਕੋਈ ਕਸੂਰ ਆ ਕਿਉਂਕਿ ਕਸੂਰ ਕਿਸੇ ਨੇ ਕੀਤਾ ਹੈ ਉਹਨੂੰ ਸਜ਼ਾ ਉਸੇ ਜਿੱਦਾਂ ਸਿੱਖ ਧਰਮ ਤੋਂ ਮਿਲਦੀ ਆ ਔਰ ਇਹ ਤਾਂ ਉਦਾਂ ਦੇ ਦਿੱਤੀ ਗਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਅੱਜ ਇਥੇ ਪੜਾ ਤੇ ਆਏ ਆ ਇਥੇ ਬਹੁਤ ਇੱਕ ਮਾੜੀ ਖਬਰ ਆਈ ਆ ਦੁਸ਼ਟ ਪਾਪੀ ਵੱਲੋਂ ਗੁਰੂ ਸਾਹਿਬ ਜੀ ਦਾ ਅੰਗ ਕਾੜ ਕੇ ਬਾਹਰ ਲਿਜਾਇਆ ਗਿਆ ਸੋ ਸੇਵਾਦਾਰ ਨੇ ਦੇਖ ਕੇ ਉਹਨੂੰ ਸੰਗਤ ਦੇ ਹਵਾਲੇ ਕੀਤਾ ਸੰਗਤ ਨੇ ਉਹਨੂੰ ਚਾੜਾ ਛਕਾਤਾ ਸੋ ਸੰਗਤ ਕੇ ਬੇਨਤੀ ਆ ਇਦਾਂ ਦੇ ਕਾਰਜ ਕਰਨ ਲੱਗਿਆ ਕੋਈ ਝਿਜਕੇ ਨਾ ਕੋਈ ਡਰੇ ਨਾ ਕਾਦੇ ਵਾਸਤੇ ਜਦੋਂ ਕੋਈ ਪਿੱਛੇ ਪੈਰ ਨਹੀਂ ਪੜਦਾ ਅੱਜ ਅਸੀਂ ਇੱਥੇ ਆਏ ਆ ਆਪਣੇ ਪੜਾ ਤੋਂ ਸਿਰਫ ਸਾਨੂੰ ਚਾਰ ਪੰਜ ਸਿੰਘ ਮਿਲੇ ਆ ਤੇ 100 150 ਦੇ ਮਲਾਜਮ ਸਾਨੂੰ ਨਜ਼ਰ ਆਇਆ ਆ ਹੁਣ ਕੋਈ ਵੀ ਇੱਥੇ ਬਾਤ ਪੁੱਛਣ ਵਾਲਾ ਹੈ ਨਹੀਂ ਸੰਗਤ ਜੀ ਇਦਾਂ ਦੀ ਗੱਲਾਂ ਦਾ ਸੁਚੇਤ ਰਵੋ ਵੱਧ ਚੜ ਕੇ ਸਿੰਘਾਂ ਦਾ ਸਾਥ ਦਿਓ ਸਵੇਰੇ ਟਾਈਮ 'ਚ ਇੱਥੇ ਪਹੁੰਚ ਕੇ ਆਪਣਾ ਇਕੱਠ ਕਰੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੰਗਤ ਜੀ ਬਹੁਤ ਹੀ ਦੁਖਦਾਈ ਜਿਹੜੀ ਖਬਰ ਪਿੰਡ ਬਡਾਲਾ ਫਿਰੋਜ਼ਪੁਰ ਤੋਂ ਜਿਹੜੀ ਕਿ ਅੱਜ ਸ਼ਾਮ ਤਕਰੀਬਨ 2:30 ਵਜੇ ਜਿਹੜੀ ਗੁਰਦੁਆਰੇ ਸਾਹਿਬ ਵਿੱਚ ਵਿਆਗਵੀ ਦੀ ਖਬਰ ਆਈ ਆ ਜਿਸ ਵਿੱਚ ਇੱਕ ਥੋ ਪਿੰਡ ਤੋਂ ਗੁਰਦੁਆਰੇ ਤੋਂ ਥੋੜੀ ਦੂਰ ਜਿਹਦਾ ਘਰ ਸੀਗਾ ਤੇ ਪਰਿਵਾਰ ਵਾਲੇ ਕਹਿ ਰਹੇ ਕਿ ਮੰਦਬੁੱਧੀ ਆ ਪ੍ਰਸੰਗਤ ਜੀ ਹਰੇਕ ਵਾਰੀ ਜਿਹੜਾ ਵੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਿਜਾਦਵੀ ਕਰ ਦਿੰਦਾ ਤੇ ਬਾਅਦ ਚ ਉਹ ਪ੍ਰਸ਼ਾਸਨ ਤੇ ਉਹਦੇ ਘਰ ਦੇ ਮੰਦਬੁੱਧੀ ਦੱਸ ਦਿੰਦੇ ਆ ਅੱਜ ਤੱਕ ਤੁਸੀਂ ਸਾਨੂੰ ਇਹ ਦੱਸੋ ਕਿ ਕਦੀ ਕੋਈ ਥਾਣੇ ਵਿੱਚ ਜਾਂ ਕਿਤੇ ਦੁਕਾਨ ਵਿੱਚ ਲੁੱਟਮਾਰ ਕੀਤੀ ਹੋਵੇ ਜਾਂ ਐੜੜੇ ਜਿਹੜੇ ਖੰਭੇ ਲੱਗੇ ਆ ਬਿਜਲੀ ਦੇ ਕਦੀ ਮੰਦਬੁੱਧੀ ਨੇ ਉੱਥੇ ਹੱਥ ਲਾਇਆ ਹੋਵੇ ਸੰਗਾ ਜੀ ਇਹ ਜਾਣ ਕੇ ਤੱਕ ਕੇ ਜਿਹੜੀ ਪੰਜਾਬ ਦੇ ਵਿੱਚ ਮੀਨੇ ਤੇ ਇੱਕ ਇੱਕ ਦੋ ਦੋ ਬੇਦਮੀਆਂ ਜਿਹੜੀਆਂ ਹੋ ਰਹੀਆਂ ਆ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਸੋ ਸੰਗਤ ਜੀ ਇੱਥੇ ਵੀ ਜਿਹੜਾ ਗੁਰਦੁਆਰੇ ਸਾਹਿਬ ਵਿੱਚ ਅੱਜ ਜਿਹੜਾ ਮੰਦਬੁੱਧੀ ਸੀਗਾ ਕਹਿਣ ਪਿੰਡ ਵਾਲੇ ਮੰਦਬੁੱਧੀ ਕਹਿ ਰਹੇ ਪਰ ਮੰਦਬੁੱਧੀ ਹੈ ਨਹੀਂ ਸੀ ਉਸ ਬੰਦੇ ਨੇ ਇਸ ਗੁਰੂ ਘਰ ਵਿੱਚੋਂ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲਾਂ ਅੱਗਿਓ ਸਿੱਧੇ ਗੁਰੂ ਘਰ ਵਿੱਚ ਜਾਂਦਾ ਆ ਉੱਥੋਂ ਜਿਹੜਾ ਅੰਗ ਪਾੜ ਕੇ ਇੱਕ ਅੰਗ ਫਾੜ ਕੇ ਇੱਥੋਂ ਜਦੋਂ ਬਾਹਰ ਦੇਖਦਾ ਆ ਬਾਹਰ ਜਾਂਦਾ ਆ ਤੇ ਸੰਗਤ ਜੀ ਸੇਵਾਦਾਰ ਉਹਨੂੰ ਦੇਖਦੇ ਆ ਦੇ ਹੱਥ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ ਇੱਕ ਫਾੜਿਆ ਹੋਇਆ ਸੀਗਾ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੇ ਗ੍ਰੰਥੀ ਸਿੰਘ ਨੇ ਅੰਦਰ ਲੈ ਕੇ ਜਦੋਂ ਦਿਖਾਇਆ ਉਹਨੂੰ ਵੀ ਕੀ ਗੱਲ ਹੋਈ ਤੂੰ ਅੰਗ ਕਿੱਥੋਂ ਲਿਆ ਕੇ ਆ ਮਹਾਰਾਜ ਦਾ ਤੇ ਮਹਾਰਾਜ ਦੇ ਰਮਹਾਲੇ ਸਾਹਿਬ ਜਿਹੜੇ ਉਤੋਂ ਚੱਕੇ ਹੋਏ ਸੀਗੇ ਤੇ ਉੱਥੇ ਜਦੋਂ ਦੇਖਿਆ ਤੇ ਉਹਦਾ ਅੰਗ ਜਿਹੜਾ ਫਾਟਾ ਪਿਆ ਸੀਗਾ ਤੇ ਸੰਗਤ ਜੀ ਜਦੋਂ ਉਹਨਾਂ ਨੇ ਬਾਹਰ ਲਿਆਂਦਾ ਤਾਂ ਸੰਗਤ ਕੋ ਫਿਰ ਨਹੀਂ ਰਿਹਾ ਜੱਸਾ ਦਾ ਕਿਉਂਕਿ ਤੁਹਾਨੂੰ ਪਤਾ ਹੈ ਸੰਗਤ ਜੀ ਪੰਜਾਬ ਦੇ ਵਿੱਚ ਬਹੁਤ ਜਿਹੜੇ ਸਿੱਖ ਦੁਖੀ ਹੋ ਗਏ ਆ ਚੀਜ਼ਾਂ ਤੋਂ ਵੀ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਦੀ ਬਿਜਦਵੀ ਕਿਤੇ ਕੋਈ ਬਲੇਟੇ ਨਾਂਗ ਪਾੜ ਜਾਂਦਾ ਕੋਤੇ ਕੋਈ ਉੱਦੀ ਪਾੜ ਜਾਂਦਾ ਤੇ ਇੱਥੇ ਵੀ ਜਿਹੜੀ ਉਸ ਇਨਸਾਨ ਨੇ ਉਹ ਬੰਦੇ ਨੇ ਜਿਹੜਾ ਦੁਸ਼ਟ ਪਾਪੀ ਨੇ ਗੁਰੂ ਗ੍ਰੰਥ ਸਾਹਿਬ ਦੀ ਬਿਜਦਵੀ ਕੀਤੀ ਫਿਰ ਸੰਗਤ ਵੱਲੋਂ ਇੱਥੇ ਸੋਦਾ ਲਾ ਦਿੱਤਾ ਗਿਆ ਤੇ ਸੰਗਤ ਜੀ ਉਹਦੇ ਮੂੰਹ ਵਿੱਚ ਇੱਕ ਲਫ਼ਜ਼ ਜਿਹੜਾ ਨਿਕਲ ਰਿਹਾ ਸੀਗਾ ਇਹ ਪ੍ਰਭੂ ਜਿਹੜਾ ਪ੍ਰਭੂ ਸ਼ਬਦ ਦਾ ਉਹ ਕਿਤੇ ਦਾ ਕਿਤੇ ਸਾਈ ਧਰਮ ਵੱਲ ਇਸ਼ਾਰਾ ਦੇ ਰਿਹਾ ਕਿਉਂਕਿ ਇਸਾਈ ਧਰਮ ਵਿੱਚ ਜਿਸੂ ਪ੍ਰਭੂ ਉਹਨਾਂ ਵਿੱਚ ਬੋਲਿਆ ਜਾਂਦਾ ਇੱਥੇ ਵੀ ਉਹ ਚੀਜ਼ ਜਿਹੜੀ ਉਹਨੇ ਬੋਲਿਆ ਗਿਆ ਆ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਰੂਰ ਇਸ ਵਿੱਚ ਇਹ ਦੇਖਿਆ ਜਾਵੇ ਤੇ ਹੋਰ ਸਿੱਖਾਂ ਕੋਲ ਹੈ ਹੀ ਕੁਛ ਨਹੀਂ ਸਿਰਫ ਸੋਧਾ ਹੀ ਲਾ ਸਕਦੇ ਆ ਤੋਂ ਜਿਹੜਾ ਕਾਰਵਾਈ ਕੀਤੀ ਸੀ ਉਹ ਸਿੱਖਾਂ ਨੇ ਜਿਹੜੇ ਹੱਥ ਆਈ ਉਹ ਕਰ ਦਿੱਤੀ ਗਈ ਆ ਸੋ ਸੰਗਤ ਜੀ ਸਵੇਰੇ ਇੱਥੇ ਤੁਸੀਂ ਜਰੂਰ ਸੰਗਤ ਪਹੁੰਚਣਾ ਕਿਉਂਕਿ ਜਿਹੜਾ ਨੇ ਇਹ ਸੋਧਾ ਲਾਇਆ ਆ ਆਪੋਨ ਦੇ ਹੱਥ ਵਿੱਚ ਆਈਏ ਕਿਉਂਕਿ ਜਦੋਂ ਸਾਰੀ ਸੰਗਤ ਕਹਿੰਦੀ ਆ ਫਿਰ ਜੀ ਸੋਦਾ ਲਾ ਦੋ ਫਰਾਨਾ ਕਰ ਦੋ ਹੁੰਦੀ ਆ ਦੇ ਸੋਦਾ ਲਾ ਦਿੱਤਾ ਗਿਆ ਸਾਰੀ ਸੰਗਤ ਨੂੰ ਬੇਨਤੀ ਆ ਕਿ ਜਰੂਰ ਉਹਨਾਂ ਦਾ ਪਾਸਾ ਦੇਈਏ ਉਹਨਾਂ ਦੀ ਕੋਈ ਵੀ ਜਿਹੜੀ ਗ੍ਰਿਫਤਾਰੀ ਨਾ ਪੈਣ ਦਈਏ ਤੇ ਨਾ ਹੀ ਉਹਨਾਂ ਦਾ ਕੋਈ ਕਸੂਰ ਆ ਕਿਉਂਕਿ ਕਸੂਰ ਕਿਸੇ ਨੇ ਕੀਤਾ ਉਹਨੂੰ ਸਜ਼ਾ ਉਸੇ ਜਿੱਦਾਂ ਸਿੱਖ ਧਰਮ ਤੋਂ ਮਿਲਦੀ ਆ ਤੋ ਰੀਤ ਆ ਉਦਾਂ ਦੇ ਦਿੱਤੀ ਗਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰਜੀ ਕੀ ਫਤਿਹ ਸੋ ਸੰਗਤ ਜੀ ਅੱਜ ਇੱਥੇ ਪੜਾ ਤੇ ਆਏ ਆ ਇੱਥੇ ਬਹੁਤ ਇੱਕ ਮਾੜੀ ਖਬਰ ਆਈ ਆ ਦੁਸ਼ਟ ਪਾਪੀ ਵੱਲੋਂ ਗੁਰੂ ਸਾਹਿਬ ਜੀ ਦਾ ਅੰਗ ਪਾੜ ਕੇ ਬਾਹਰ ਲਿਜਾਇਆ ਗਿਆ ਸੋ ਸੇਵਾਦਾਰ ਨੇ ਦੇਖ ਕੇ ਉਹਨੂੰ ਸੰਗਤ ਦੇ ਹਵਾਲੇ ਕੀਤਾ ਸੰਗਤ ਨੇ ਉਹਨੂੰ ਚਾੜਾ ਸਿਖਾਤਾ ਸੋ ਸੰਗਤ ਅਗੇ ਬੇਨਤੀ ਆ ਇਦਾਂ ਦੇ ਕਾਰਜ ਕਰਨ ਲੱਗਿਆਂ ਕੋਈ ਝਿਜਕੇ ਨਾ ਕੋਈ ਡਰੇ ਨਾ ਕਾਦੇ ਵਾਸਤੇ ਜਦੋਂ ਕੋਈ ਪਿੱਛੇ ਪੈਰ ਨਹੀਂ ਪੜਦਾ ਅੱਜ ਅਸੀਂ ਇੱਥੇ ਆਏ ਆ ਆਪਣੇ ਪੜਾ ਤੋਂ ਸਿਰਫ ਸਾਨੂੰ 4-5 ਸਿੰਘ ਮਿਲੇ ਆ ਤੇ 100-150 ਦੇ ਮਿਲਾਇਓ ਸਾਨੂੰ ਨਜ਼ਰ ਆਇਆ ਆ ਹੁਣ ਕੋਈ ਵੀ ਇੱਥੇ ਬਾਤ ਪੁੱਛਣ ਵਾਲਾ ਹੈ ਨਹੀਂ ਸੰਗਤ ਜੀ ਇਦਾਂ ਦੀ ਗੱਲਾਂ ਦਾ ਸੁਚੇਤ ਰਹੋ ਵੱਧ ਚੜ ਕੇ ਸਿੰਘਾਂ ਦਾ ਸਾਥ ਦਿਓ ਸਵੇਰੇ ਟੈਂਪਸਟੇਰ ਇੱਥੇ ਪਹੁੰਚ ਕੇ ਆਪਣਾ ਕੱਠ ਕਰੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ